ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਪਿੰਡ ਮਸਾਣੀ ਵਿਖੇ ਤੇ ਪਿੰਡ ਮਸਾਣੀ ਦੇ ਵਿੱਚ ਤੁਹਾਨੂੰ ਉਹ ਲੌਕੇਸ਼ਨ ਦਿਖਾਵਾਂਗੇ ਜਿੱਥੇ ਗੁਰਦਾਸ ਮਾਨ ਦੀ ਫਿਲਮ ਨਨਕਾਣਾ ਦੀ ਸ਼ੂਟਿੰਗ ਹੋਈ ਸੀ। ਦੋਸਤੋ, ਪਿੰਡ ਮਸਾਣੀ ਟਿੱਬੀ ਤੋਂ ਜਦੋਂ ਆਪਾਂ ਹਨੂੰਮਾਨਗੜ੍ਹ ਨੂੰ ਜਾਂਦੇ ਹਾਂ ਤਾਂ ਉਸ ਰੋਡ ਤੇ ਆ, ਜ਼ਿਲ੍ਹਾ ਹਨੂੰਮਾਨਗੜ੍ਹ ਦਾ ਪਿੰਡ ਆ। ਤੇ ਦੋਸਤੋ, ਦੋ ਹਜ਼ਾਰ ਸਤਾਰਾਂ ਅਠਾਰਾਂ ਦੇ ਵਿੱਚ ਤਕਰੀਬਨ ਇਸ ਫਿਲਮ ਦੀ ਸ਼ੂਟਿੰਗ ਹੋਈ ਸੀ। ਤੇ ਇਹ ਜਿਹੜਾ ਤੁਸੀਂ ਵੀਡੀਓ ਦੇ ਵਿੱਚ ਘਰ ਦੇਖ ਰਹੇ ਹੋ, ਇਸ ਘਰ ਦੇ ਵਿੱਚ ਫਿਲਮ ਨਨਕਾਣਾ ਦੀ ਸ਼ੂਟਿੰਗ ਕੀਤੀ ਗਈ ਸੀ। ਦੋਸਤੋ, ਬੜਾ ਸੋਹਣਾ ਮਾਹੌਲ ਆ, ਪਿੰਡ ਦੇ ਬਾਹਰਲੇ ਪਾਸੇ ਇਹ ਘਰ ਆ ਤੇ ਇਸ ਘਰ ਦੀ ਜਿਹੜੀ ਮੇਨ ਲੋਕੇਸ਼ਨ ਸੀ ਫਿਲਮ ਦੇ ਵਿੱਚ ਦਿਖਾਈ ਗਈ ਸੀ, ਜਿਹੜਾ ਗੁਰਦਾਸ ਮਾਨ ਦਾ ਘਰ ਦਿਖਾਇਆ ਗਿਆ ਸੀ ਫਿਲਮ ਦੇ ਵਿੱਚ, ਉਹ ਦੋਸਤੋ ਇਹੀ ਘਰ ਆ ਜਿਹੜਾ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ। ਇਹ ਘਰ ਦੇ ਕੁਛ ਬਾਹਰ ਦੇ ਸੀਨ ਨੇ, ਕੁਛ ਅੰਦਰ ਦੇ ਸੀਨ ਨੇ ਤੇ ਨਾਲੋਂ ਨਾਲ ਮੈਂ ਸਕਰੀਨਸ਼ਾਟ ਵੀ ਸਾਂਝੇ ਕਰਾਂਗਾ ਤਾਂ ਕਿ ਤੁਹਾਨੂੰ ਵੇਖ ਕੇ ਅੰਦਾਜ਼ਾ ਹੋ ਜੇ ਕਿ ਕਿਹੜੇ ਕਿਹੜੇ ਸੀਨ ਆ ਕਿੱਥੇ ਕਿੱਥੇ ਫਿਲਮਾਏ ਗਏ ਆ। ਤੇ ਆਓ ਆਪਾਂ ਘਰ ਦੇ ਅੰਦਰ ਵੀ ਚੱਲਦੇ ਹਾਂ। ਇਹ ਦੋਸਤੋ ਸਾਰਾ ਉਹੀ ਬਰਾਂਡਾ ਤੇ ਉਹੀ ਘਰ ਆ ਜਿੱਥੇ ਸ਼ੂਟਿੰਗ ਹੋਈ ਸੀ। ਪਰਿਵਾਰ ਦੱਸਦਾ ਹੈ ਕਿ ਸ਼ੂਟਿੰਗ ਦੇ ਟਾਈਮ ਇਹ ਬਹੁਤ ਵਧੀਆ ਹਾਲਤ ਦੇ ਵਿੱਚ ਸੀ, ਕਿਉਂਕਿ ਇਸ ਗੱਲ ਨੂੰ ਘੱਟੋ ਘੱਟ ਜਿਹੜੇ ਛੇ ਸੱਤ ਸਾਲ ਹੋ ਚੁੱਕੇ ਆ ਤੇ ਉਸ ਸਮੇਂ ਇਹ ਜਿਹੜਾ ਸਾਰਾ ਪੋਰਸ਼ਨ ਇਕੱਠਾ ਸੀ। ਹੁਣ ਇਹਦੇ ਵਿੱਚ ਕੁਝ ਹਿੱਸੇ ਦੇ ਵਿੱਚ ਜਿਹੜੀ ਤੂੜੀ ਵਗੈਰਾ ਪਾਈ ਹੋਈ ਆ ਤੇ ਕੁਝ ਹਿੱਸਾ ਜਿਹੜਾ ਇਸ ਟਾਈਮ ਵਰਤੋਂ ਦੇ ਵਿੱਚ ਲਿਆਂਦਾ ਜਾਂਦਾ ਹੈ ਤੇ ਕੁਛ ਕਿਉਂਕਿ ਟਾਈਮ ਦੇ ਹਿਸਾਬ ਦੇ ਨਾਲ ਇਹ ਹੌਲੀ ਹੌਲੀ ਕਰਕੇ ਜਿਹੜਾ ਇਸ ਦੀਆਂ ਛੱਤਾਂ ਵਗੈਰਾ ਖਰਾਬ ਹੋ ਗਈਆਂ ਸੀ ਤੇ ਉਹਦੇ ਕਰਕੇ ਫਿਰ ਜਿਹੜੀ ਇੱਥੋਂ ਵਸੋਂ ਆ ਉਹ ਦੂਸਰੇ ਪਾਸੇ ਸ਼ਿਫਟ ਕਰ ਦਿੱਤੀ ਗਈ। ਤੇ ਬੜਾ ਸੋਹਣਾ ਵਿਊ ਆ ਘਰ ਦਾ, ਤੁਸੀਂ ਵੀਡੀਓ ਦੇ ਵਿੱਚ ਦੇਖੋ। ਦੋਸਤੋ, ਪਹਿਲਾਂ ਆਮ ਹੀ ਜਿਹੜੇ ਘਰ ਹੁੰਦੇ ਸੀ ਉਹ ਇਸੇ ਤਰ੍ਹਾਂ ਦੇ ਘਰ ਹੁੰਦੇ ਸੀ ਕਿ ਪਿੱਛੇ ਮਕਾਨ ਤੇ ਸਾਹਮਣੇ ਬਰਾਂਡਾ ਸੀ। ਤੇ ਵੀਡੀਓ ਦੇ ਵਿੱਚ ਮੈਂ ਸਕਰੀਨਸ਼ਾਟ ਵੀ ਸਾਂਝੇ ਕਰ ਰਿਹਾ। ਦੋਸਤੋ, ਵੀਡੀਓ ਵਧੀਆ ਲੱਗੀ ਅੱਗੇ ਦੋਸਤਾਂ ਦੇ ਨਾਲ ਸਾਂਝੀ ਜ਼ਰੂਰ ਕਰਿਓ। ਧੰਨਵਾਦ।